ਸਤਿ ਸ਼੍ਰੀ ਅਕਾਲ ਜੀ, Khanna Breaking ਦੇਖ ਰਹੇ ਹੋ ਤੁਸੀਂ ਤੇ ਜਿਹੜੇ ਬਲਦ ਤੁਸੀਂ ਦੇਖ ਰਹੇ ਹੋ, ਇਹ ਖੰਨਾ ਦੇ ਨੇੜਲੇ ਪਿੰਡ ਨੌਲੜੀ ਖੁਰਦ ਵਿਖੇ ਇੱਕ ਜ਼ਿਮੀਂਦਾਰ ਦੇ ਘਰ ਦੇ ਉੱਤੇ ਬਣੇ ਹੋਏ ਨੇ। ਤੇ ਕਿਹਦਾ ਘਰ ਹੈ ਤੇ ਕਿੱਦਾਂ ਬਣਾਏ ਨੇ, ਕੀ ਉਹਨਾਂ ਦੇ ਸ਼ੌਂਕ ਨੇ, ਜਾਣਦੇ ਹਾਂ, ਉਹਨਾਂ ਦੇ ਘਰੇ ਹੀ ਚੱਲਦੇ ਹਾਂ। ਇਹ ਘਰ ਦੇ ਉੱਤੇ ਬਲਦ ਖੜ੍ਹੇ ਕੀਤੇ ਨੇ, ਕਿਸਾਨ ਹੈ ਪਿੱਛੇ ਬਲਦਾਂ ਦੇ, ਜਿਹੜੇ ਕਿ ਬਲਦਾਂ ਦੀ ਜੋੜੀ ਤੇ ਕਿਸਾਨ। ਇਹ ਘਰ ਹੈ ਜਿੱਥੇ ਇਹ ਬਲਦ ਨੇ। ਬਾਹਰ ਬਾਹਰ ਫਾਰਮ ਹਾਊਸ ਬਣਾਇਆ ਹੋਇਆ, ਜਿੱਥੇ ਕਿ ਇਹ ਬਲਦਾਂ ਦੀ ਜੋੜੀ ਖੜ੍ਹੀ ਕੀਤੀ ਹੈ। ਬਲਦ ਦੇਖ ਕੇ ਹੀ ਲੱਗ ਜਾਂਦਾ ਪਤਾ ਵੀ ਇਹ ਕਿਸੇ NRI ਦਾ ਘਰ ਹੋਣਾ। ਔਰ ਆਪਾਂ ਜ਼ਿਆਦਾਤਰ ਦੇਖਿਆ ਫਗਵਾੜਾ, ਨਵਾਂ ਸ਼ਹਿਰ ਇਲਾਕੇ ਦੇ ਵਿੱਚ ਕਈ ਜਿਹੜੇ NRI ਵੀਰ ਨੇ, ਉਹਨਾਂ ਦੇ ਘਰਾਂ ਦੇ ਉੱਤੇ ਜਹਾਜ਼ ਬਣਿਆ ਹੋਇਆ ਕਿਸੇ ਦੇ, ਕਿਸੇ ਨੇ ਬਲਦ ਖੜ੍ਹੇ ਕੀਤੇ। ਇਹ ਬਲਦਾਂ ਦੀ ਜੋੜੀ ਇਸ ਵਕਤ ਖੜ੍ਹੀ ਹੈ ਛੱਤ ਦੇ ਉੱਤੇ ਜਿਹੜੀ ਬਣਾਈ ਹੋਈ ਹੈ। ਤੇ ਜਾਣਦੇ ਆ ਕਿਹਨਾਂ ਦਾ ਘਰ ਹੈ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਮਿਹਨਤ ਕੀਤੀ ਹੈ ਤੇ ਇਹਦਾ ਮਕਸਦ ਵੀ ਕੀ ਹੈ, ਇਹ ਵੀ ਉਹਨਾਂ ਤੋਂ ਪੁੱਛਾਂਗੇ ਤੇ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਨਾਲ। ਇਸ ਟਾਈਮ ਛੱਤ 'ਤੇ ਹੀ ਖੜ੍ਹੇ ਨੇ ਤੇ ਜਾਣਦੇ ਹਾਂ ਉਹਨਾਂ ਤੋਂ ਕਿਸ ਤਰੀਕੇ ਨਾਲ ਇਹ ਬਲਦਾਂ ਨੂੰ ਉੱਪਰ ਚੜ੍ਹਾਇਆ, ਯਾਨੀ ਕਿ ਮੈਨੂਫੈਕਚਰਿੰਗ ਤੋਂ ਲੈ ਕੇ ਛੱਤ ਦੇ ਉੱਤੇ ਤੱਕ ਦਾ ਸਫ਼ਰ ਬਲਦਾਂ ਦਾ ਵੀ ਕੀ ਹੈ ਤੇ ਜਿਹੜੇ ਵੀਰ ਨੇ, NRI ਵੀਰ ਨੇ, ਉਹਨਾਂ ਦਾ ਵੀ ਪੁੱਛਦੇ ਹਾਂ। ਨਾਲੇ ਤੁਹਾਨੂੰ ਖੇਤਾਂ ਵੱਲ ਵੀ ਝਾਤ ਮਾਰਾ ਦਿੰਦੇ ਹਾਂ। ਇਹ ਖੇਤ ਨੇ ਜਿਹੜੇ, ਜਿੱਥੇ ਇਹ ਕੋਠੀ ਬਣੀ ਹੋਈ ਹੈ, ਜਿੱਥੇ ਬਲਦ ਖੜ੍ਹੇ ਨੇ, ਤੇ ਆਓ ਗੱਲਬਾਤ ਵੀ ਕਰਦੇ ਹਾਂ। ਕਿਆ ਨਾਮ ਹੈ ਵੀਰ ਜੀ ਤੁਹਾਡਾ?
ਮਨਮੋਹਨ ਸਿੰਘ।
ਤੇ ਪਿੰਡ ਕਿਹੜਾ ਇਹ?
ਨੌਲੜੀ ਛੋਟੀ।
ਜਿਹਨੂੰ ਖੁਰਦ ਕਹਿੰਦੇ ਆ।
ਖੁਰਦ, ਹਾਂਜੀ।
ਠੀਕ ਹੈ ਜੀ। ਤੇ ਤੁਹਾਡੇ ਛੱਤ ਦੇ ਉੱਤੇ ਜਿਹੜੇ ਬਲਦ ਖੜ੍ਹੇ ਕੀਤੇ ਨੇ, ਇਹ ਕੀ ਰਾਜ ਹੈ ਇਹਦਾ?
ਹਾਂਜੀ, ਰਾਜ ਕੋਈ ਪੋਲੀਟੀਕਲ ਰਾਜ ਤਾਂ ਹੈ ਨਹੀਂ।
ਅੱਛਾ ਜੀ।
ਵੈਸੇ ਹੀ ਕਿਸਾਨ ਆ, ਮੈਂ ਖੁਦ ਖੇਤੀ ਕੀਤੀ ਹੈ ਤਕਰੀਬਨ 10 ਸਾਲ ਬਾਹਰ ਜਾਣ ਤੋਂ ਪਹਿਲਾਂ। ਤੇ ਕਿਸਾਨਾਂ ਨਾਲ ਜੁੜੇ ਹੋਏ ਆ, ਕਿਸਾਨਾਂ ਦਾ ਚਿੰਨ੍ਹ ਆ ਇਹ, ਮਗਰ ਕਿਸਾਨ ਖੜ੍ਹਾ, ਕਿਸਾਨ ਮੋਰਚਾ ਕਿੰਨਾ ਲੰਬਾ ਚੱਲਦਾ ਰਿਹਾ। ਇਸ ਕਰਕੇ ਸ਼ੌਕ ਸੀ ਵੀ ਕੁਛ ਨਾ ਕੁਛ ਕਿਸਾਨਾਂ ਦੇ ਉਹ ਹੌਸਲਾ ਅਫਜ਼ਾਈ ਲਈ ਕੀਤਾ ਜਾਵੇ।
ਜਿਵੇਂ ਜ਼ਿਆਦਾਤਰ ਦੇਖਣ ਨੂੰ ਮਿਲਦਾ ਸੀ, ਜਿਵੇਂ ਨਵਾਂ ਸ਼ਹਿਰ ਹੋ ਗਿਆ, ਫਗਵਾੜਾ ਹੋ ਗਿਆ, ਇੱਧਰਲੇ ਏਰੀਏ ਦੇ ਵਿੱਚ ਕੋਠੀਆਂ ਦੇ ਉੱਤੇ ਜਹਾਜ਼ ਜਾਂ ਬਲਦ ਖੜ੍ਹੇ ਕੀਤੇ ਜਾਂਦੇ ਸੀ। ਮੈਨੂੰ ਲੱਗਦਾ ਆਪਣੇ ਇਲਾਕੇ ਦੇ ਵਿੱਚ ਬਹੁਤ ਰੇਅਰ ਹੈ ਇਹ ਚੀਜ਼ਾਂ।
ਹਾਂਜੀ, ਮੇਰਾ ਖਿਆਲ ਮੈਂ ਤਾਂ ਕੋਈ ਦੇਖਿਆ ਨਹੀਂ, ਮੈਨੂੰ ਲੱਗਦਾ ਦਹਿੜੂ ਕਹਿੰਦੇ ਨੇ ਇੱਕ ਘੋੜਾ ਹੈਗਾ, ਪਰ ਬਲਦ ਨਹੀਂ ਮੈਂ ਕਿਤੇ ਦੇਖੇ। ਟੈਂਕੀਆਂ ਦੇ ਬਾਜ ਜਾਂ ਹੋਰ ਆਈਟਮਾਂ ਹੈਗੀਆਂ ਨੇ।
ਤੇ ਤੁਸੀਂ ਕਿੰਨੇ ਸੰਨ ਤੋਂ ਕਿੰਨੇ ਸੰਨ ਤੱਕ ਖੇਤੀ ਕੀਤੀ ਹੈ ਜੀ?
ਮੈਂ 1980 ਕੁ ਤੋਂ ਲੈ ਕੇ ਤਕਰੀਬਨ 1991 ਤਾਈਂ ਕੀਤੀ ਆ।
ਤੇ ਉਹਨਾਂ ਦਰਸ਼ਕਾਂ ਲਈ ਵੀ ਦੱਸ ਦਿਓ ਵੀ ਜਿਹੜੇ ਤੁਹਾਡੇ ਨਾਲ ਪੜ੍ਹੇ ਹੋਣੇ, ਹੋ ਸਕਦਾ ਵੀ ਉਹ ਵੀ ਤੁਹਾਨੂੰ ਜਾਣਦੇ ਹੋਣਗੇ। ਤੇ ਤੁਸੀਂ ਸਕੂਲਿੰਗ ਕਿੱਥੋਂ ਕੀਤੀ ਹੈ?
ਸਕੂਲਿੰਗ ਵੱਡੀ ਨੌਲੜੀ ਤੋਂ ਜੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਖੇਤੀ ਵੱਲ ਪੈ ਗਏ। ਡੈਡੀ ਸਾਡੇ ਖੇਤੀ ਕਰਦੇ ਸੀ, ਇਕੱਲੇ ਕਰਦੇ ਸੀ, ਤੇ ਮੇਰਾ ਹੁੰਦਾ ਸੀ ਵੀ ਇਕੱਲੇ ਕਿਉਂ ਕੰਮ ਕਰਨ, ਉਹਦਾ ਹੱਥ ਫੜਾਈਏ, ਵਟਾਈਏ। ਜਦੋਂ ਕੰਮ ਕਰਦੇ ਹੁੰਦੇ, ਮੈਂ ਜਾ ਕੇ ਉਹਨਾਂ ਤੋਂ ਕਹੀ, ਖੁਰਪਾ, ਟਰੈਕਟਰ ਜਾਂ ਟਰਾਲੀ, ਜੇ ਬਲਦ ਵੀ ਵਾਹੁੰਦੇ ਹੋਣੇ, ਮੈਂ ਬਲਦ ਵੀ ਚਲਾਏ ਨੇ ਥੋੜ੍ਹੀ ਦੇਰ। ਸ਼ੌਕ ਨੂੰ ਬਸ, ਜ਼ਿਆਦਾ ਨਹੀਂ, ਕਦੇ ਕਦੇ ਵੀ ਫੜ ਲੈਣੇ, ਪਾਪਾ ਜੀ ਚਲਾਉਂਦੇ ਹੁੰਦੇ ਸੀ ਵੀ ਗੇੜਾ ਦੇ ਕੇ ਦੇਖ ਲੈਂਦੇ ਆ।
ਤੇ ਕਿਹੜੇ ਸੰਨ 'ਚ ਬਾਹਰ ਗਏ ਹੋ ਤੁਸੀਂ?
1991 'ਚ ਜੀ।
ਤੇ ਕਿਹੜੇ ਮੁਲਕ 'ਚ ਰਹਿੰਦੇ ਹੋ?
ਉਦੋਂ ਅਸੀਂ ਗਏ ਸੀ ਕੈਨੇਡਾ।
ਤੇ ਹੁਣ ਕਿੱਥੇ ਹੋ?
ਹੁਣ ਮੈਂ 2014 ਚ ਫਿਰ ਮੈਂ USA move ਹੋ ਗਿਆ ਸੀ, ਕਿਉਂਕਿ ਮੇਰਾ ਬ੍ਰਦਰ, ਸਿਸਟਰ, ਫਾਦਰ ਤੇ ਮਦਰ ਸਾਰੇ ਉੱਥੇ ਸੀ। ਅਸੀਂ ਵੀ ਉਹਨਾਂ ਦੇ ਕੋਲ ਚਲੇ ਗਏ ਸੀ।
ਤੇ ਉੱਥੇ ਕਾਰੋਬਾਰ ਕੀ ਹੈ ਤੁਹਾਡਾ?
ਉੱਥੇ ਸਾਡੇ ਕੋਲ ਹੌਸਪਿਟੈਲਿਟੀ ਆ, ਸਾਡੇ ਕੋਲ ਹੋਟਲ ਨੇ। ਤਕਰੀਬਨ ਜੇ ਫੈਮਿਲੀ 'ਚ ਗਿਣੀਏ ਤਾਂ 15-16 ਹੋਟਲ ਨੇ ਮੇਰੇ ਕੋਲ, ਮੇਰੇ ਬ੍ਰਦਰ ਕੋਲ, ਮੇਰੀ ਸਿਸਟਰ ਕੋਲ ਤੇ ਇੱਕ ਮੇਰਾ ਕਜ਼ਨ ਜਿਹਨਾਂ ਦਾ ਬਾਹਰ ਘਰ ਆ। ਜੀ। ਸਾਡੇ ਕੋਲ 1500-1600 ਰੂਮ ਹੈਗਾ।
ਯਾਨੀ ਕਿ ਵਧੀਆ ਮਿਹਨਤ ਕੀਤੀ ਹੈ।
ਪਰ ਮਿਹਨਤ ਤਾਂ ਬਹੁਤ ਕੀਤੀ ਹੈ ਜੀ, ਕਈ ਸਾਲ ਤਾਂ ਛੁੱਟੀ ਹੀ ਨਹੀਂ ਕੀਤੀ ਕੰਮ ਤੋਂ। ਜਦ ਇੰਡੀਆ ਆਉਂਦੇ ਸੀ ਉਦੋਂ ਛੁੱਟੀ ਹੁੰਦੀ ਹੁੰਦੀ ਸੀ। ਜੀ। ਹਾਂਜੀ।
ਤੇ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ, ਉਹ ਵੀ ਬਾਹਰ ਜਾਣ ਨੂੰ ਦੇਖਦੇ ਨੇ, ਉਹ ਇਸੇ ਚੀਜ਼ ਨੂੰ ਥੋੜ੍ਹਾ ਜਿਹਾ ਆਕਰਸ਼ਿਤ ਵੀ ਹੁੰਦੇ ਨੇ ਵੀ ਅਸੀਂ ਵੀ ਪੈਸੇ ਕਮਾਈਏ। ਹਾਂਜੀ। ਤੇ ਉਹਨਾਂ ਵਾਸਤੇ ਕੀ ਮੰਤਰ ਹੈ?
ਮੰਤਰ ਇਹ ਹੈ ਜੀ, ਬਾਹਰ ਜਿਹੜਾ ਬੱਚਾ, ਕੋਈ ਬੰਦਾ ਜਾਂ ਕੋਈ ਵੀ ਚਲੇ ਜਾਂਦਾ, ਉੱਥੇ ਮਿਹਨਤ ਦਾ ਮੁੱਲ ਪੈਂਦਾ। ਜੇ ਬੰਦਾ ਦਿਹਾੜੀ ਵੀ ਲਾ ਕੇ ਆਉਂਦਾ, ਉਹ ਕਾਰ 'ਚ ਦਿਹਾੜੀ ਲਾਉਣ ਜਾਂਦਾ। ਪਰ ਮੈਂ ਇਹ ਰਿਕੁਐਸਟ ਕਰੂੰਗਾ ਵੀ ਜਿਹਨੇ ਬਾਹਰ ਜਾਣਾ, ਗਲਤ ਤਰੀਕੇ ਨਾਲ ਨਾ ਜਾਇਓ। ਪੜ੍ਹਾਈ ਕਰਕੇ, ਆਈਲੈਟਸ ਕਰਕੇ, ਫੈਮਿਲੀ ਨਾਲ ਜਾਂ ਵਿਆਹ ਕਰਾ ਕੇ, ਕਿਸੇ ਵੀ ਤਰੀਕੇ, ਲੀਗਲ ਤਰੀਕੇ ਨਾਲ ਨਾ ਜਾਇਓ। ਬਾਰਡਰ ਕ੍ਰਾਸ ਕਰਕੇ ਕਈ ਵਾਰ ਬਹੁਤ ਲੋਕਾਂ ਦਾ ਨੁਕਸਾਨ ਹੋ ਜਾਂਦਾ। ਇਸ ਗੱਲ ਤੋਂ ਗੁਰੇਜ਼ ਕਰਨ, ਅਦਰਵਾਈਜ਼ ਵਧੀਆ ਕੰਟਰੀਆਂ ਨੇ, ਤੁਹਾਨੂੰ ਗਲੇ ਲਾਉਂਦੀਆਂ ਨੇ, ਰਹਿਣ ਸਹਿਣ ਸਿਖਾਉਂਦੀਆਂ ਨੇ ਤੇ ਨਾਲ ਫਲ ਵੀ ਮਿਲਦਾ। ਅਮਰੀਕਾ ਵਾਲੇ ਲੋਕ ਤਾਂ ਹੁਣ 85 ਗੁਣਾ ਅਮੀਰ ਨੇ ਇੰਡੀਆ ਨਾਲੋਂ, ਕਿਉਂਕਿ 1 ਡਾਲਰ 85, 1 ਰੁਪਏ ਦਾ 85, 1 ਡਾਲਰ ਦੇ 85 ਰੁਪਏ ਬਣ ਜਾਂਦੇ ਨੇ। 87 ਹੋ ਗਿਆ ਹੁਣ, ਚਲੋ।
ਜਿਵੇਂ ਹੁਣ ਤੁਸੀਂ ਬਾਹਰ ਤੋਂ ਆਏ ਹੋ, ਤੇ ਪਿੰਡ ਕਿੰਨੇ ਸਾਲਾਂ ਬਾਅਦ ਗੇੜਾ ਲੱਗਦਾ ਹੈ?
ਪਿੰਡ ਮੈਂ ਕਈ ਵਾਰ ਦੋ ਗੇੜੇ ਵੀ ਲਾ ਜਾਂਦਾ ਸਾਲ 'ਚ, ਇੱਕ ਤਾਂ ਪੱਕਾ, ਪਰ 2 ਸਾਲ ਕੋਵਿਡ ਵੇਲੇ ਜਦੋਂ ਕਰੋਨਾ ਵੀ ਕਹਿੰਦੇ ਆਪਾਂ, ਉਦੋਂ 2 ਸਾਲ ਨਹੀਂ ਆ ਹੋਇਆ। ਅਦਰਵਾਈਜ਼ ਹੁਣ ਤਾਂ ਯਾਦ ਹੀ ਨਹੀਂ ਵੀ ਕਿੰਨੇ ਕੁ ਗੇੜੇ ਲੱਗ ਗਏ। ਐਤਕੀ ਮੇਰਾ ਹੁਣ ਇਸ ਸਾਲ ਦਾ ਤੀਜਾ ਗੇੜਾ। ਲਾਸਟ ਈਅਰ ਮੈਂ ਜਨਵਰੀ 'ਚ ਆਇਆ, ਫਰਵਰੀ 'ਚ ਗਿਆ ਸੀ, ਫਿਰ ਮੈਂ ਅਕਤੂਬਰ 'ਚ ਆਇਆ, ਹੁਣ ਮੈਂ ਜਨਵਰੀ 'ਚ ਆ ਗਿਆ। ਵਿਦਇਨ 12 ਮੰਥ ਤੀਜਾ ਗੇੜਾ।
ਜ਼ਿਆਦਾਤਰ ਬਾਹਰ ਵਾਲੇ ਕਹਿੰਦੇ ਵੀ ਟਾਈਮ ਘੱਟ ਹੁੰਦਾ, ਗੇੜੇ ਘੱਟ ਏ ਲੱਗਦੇ ਨੇ।
ਟਾਈਮ ਡਿਪੈਂਡ ਕਰਦਾ ਜੀ। ਪੁਰਾਣੀ ਮਿਹਨਤ ਕੀਤੀ ਹੈ, 25-30 ਸਾਲ ਕੰਮ ਬਹੁਤ ਕੀਤਾ। ਹੁਣ ਬੱਚੇ ਵੱਡੇ ਹੋ ਗਏ, ਉੱਥੇ ਦੇ ਬੋਰਨ ਨੇ, ਉਹਨਾਂ ਨੇ ਯੂਨੀਵਰਸਿਟੀ ਤੋਂ ਆਪਣੀਆਂ ਡਿਗਰੀਆਂ ਲੈ ਲਈਆਂ, ਬਿਜ਼ਨਸ ਸੰਭਾਲਦੇ ਨੇ। ਆਪਾਂ ਹੁਣ ਸੈਮੀ ਰਿਟਾਇਰ ਜਿਹੇ ਆ, ਪੂਰੇ ਰਿਟਾਇਰ ਤਾਂ ਨਹੀਂ। ਤੇ ਪਹਿਲਾਂ ਪਹਿਲਾਂ ਯੈਸ, 15-20 ਸਾਲ ਜਦੋਂ ਬੰਦਾ ਨਵਾਂ ਹੁੰਦਾ, ਉਹਨੂੰ ਕੰਮ ਕਰਨਾ ਪੈਂਦਾ, ਫਿਰ ਵੈਲ ਸੈਟਲ ਹੋ ਜਾਂਦਾ ਨੇ।
ਤੇ ਪਿੰਡ ਵਾਸਤੇ ਜਾਂ ਪਿੰਡ ਦੀ ਤਰੱਕੀ ਵਾਸਤੇ ਆਪਾਂ ਹੋਰ ਕੀ ਸੋਚਿਆ ਕੁਛ?
ਪਿੰਡ ਵਾਸਤੇ ਜੀ ਸੋਚਦੇ ਰਹਿੰਦੇ ਆ, ਜਦੋਂ ਵੀ ਕੋਈ ਗੁਰਦੁਆਰਾ ਸਾਹਿਬ ਜਾਂ ਕੋਈ ਪਿੰਡ ਦਾ ਸਾਂਝਾ ਕੰਮ ਹੁੰਦਾ, ਪਿੰਡੋਂ ਕੋਈ ਆਵਾਜ਼ ਮਾਰੇ, ਕੋਈ ਪਿੰਡ ਦਾ ਮੈਂਬਰ ਜਾਂ ਸਰਪੰਚ ਜਾਂ ਪੰਚ, ਉਹਨਾਂ ਦਾ ਪੂਰਾ ਸਹਿਯੋਗ ਦਈਦਾ। ਸਾਡੇ ਕਦੇ ਟੂਰਨਾਮੈਂਟ ਨਹੀਂ ਸੀ ਹੋਇਆ। ਲਾਸਟ ਈਅਰ ਪਿੰਡ ਦੇ ਮੁੰਡੇ ਮੇਰੇ ਕੋਲ ਆਏ, ਮੈਂ ਇੱਥੇ ਹੀ ਖੜ੍ਹੇ ਸੀ ਆਪਾਂ, ਤੁਹਾਨੂੰ ਪਿਕਚਰ ਵੀ ਦਿਖਾ ਦਿੰਦੇ ਮੀਟਿੰਗ ਦੀ।
ਤੇ ਕਹਿੰਦੇ ਜੀ ਟੂਰਨਾਮੈਂਟ ਕਰਾਉਣਾ, ਵੀ ਤੁਸੀਂ ਜ਼ਿੰਮੇਵਾਰੀ ਲਓ ਪ੍ਰਾਈਜ਼ ਵਗੈਰਾ ਦੀ। ਮੈਂ ਕਿਹਾ ਵੀ ਪ੍ਰਾਈਜ਼ ਸਾਰੇ ਦੇ ਦਾਂਗੇ। ਫਸਟ ਪ੍ਰਾਈਜ਼ ਮੈਂ ਅਸੀਂ ਆਪਦੇ ਵੱਲੋਂ ਦੇਤਾ, ਸੈਕੰਡ ਪ੍ਰਾਈਜ਼ ਮੈਂ ਆਪਦੇ ਫਰੈਂਡ ਨੂੰ ਫੋਨ ਕੀਤਾ ਤੇ ਪਹਿਲੀ ਵਾਰ ਸਾਡੇ ਪਿੰਡ ਟੂਰਨਾਮੈਂਟ ਹੋਇਆ। ਤੇ ਪਿੰਡ ਦੇ ਕੰਮ ਲਈ ਹਰ ਵਕਤ ਪਿੰਡ ਦਾ ਸਹਿਯੋਗ ਦੇਣ ਦੀ ਕੋਸ਼ਿਸ਼ ਕਰੀਦੀ ਜਿੰਨਾ ਹੋ ਸਕੇ।
ਜ਼ਿਆਦਾਤਰ ਇਹ ਦੇਖਣ ਨੂੰ ਮਿਲਦਾ ਵੀ NRI ਜਿਹੜੇ ਇੱਥੋਂ ਗਏ ਹੋਏ ਨੇ, ਉਹਨਾਂ ਨੇ ਤਰੱਕੀਆਂ ਵੀ ਕੀਤੀਆਂ ਨੇ ਤੇ ਉਹਨਾਂ ਨੇ ਪਿੰਡਾਂ ਤੋਂ ਬਾਹਰ ਕੋਠੀਆਂ ਪਾ ਲਈਆਂ, ਜਿਵੇਂ ਸ਼ਹਿਰਾਂ ਦੇ ਵਿੱਚ ਪਾ ਲਈ ਹੈ। ਤੁਸੀਂ ਜਿਹੜਾ ਮਕਾਨ ਬਣਾਇਆ ਹੈ ਜਾਂ ਜਿਹੜਾ ਹੈ, ਇਹ ਕਦੋਂ ਦਾ ਬਣਿਆ ਹੋਇਆ, ਕਿੰਨਾ ਕੁ ਪੁਰਾਣਾ?
ਇਹ ਜੀ ਜਿਹੜਾ ਪਰਲਾ ਪੋਰਸ਼ਨ ਅੱਧਾ ਕੁ, ਇਹ ਤਾਂ ਸਾਡੇ ਦਾਦਾ ਜੀ ਵੇਲੇ ਤੋਂ ਸ਼ੁਰੂ ਹੋਇਆ ਸੀ ਤੇ ਸਾਡੇ ਫਾਦਰ ਸਾਹਿਬ ਨੇ ਬਣਵਾਇਆ, ਤਾਇਆ ਜੀ, ਚਾਚਾ ਜੀ ਹੁਣੀ ਇਕੱਠੇ ਹੀ ਰਹਿੰਦੇ ਹੁੰਦੇ ਸੀ ਉਸ ਘਰ 'ਚ।
ਅੱਛਾ ਜੀ।
ਤੇ ਉਹ 1973 ਤੋਂ ਸ਼ੁਰੂ ਹੋਇਆ ਪਰਲਾ। ਤੇ ਆਹ ਜਿਹੜਾ ਏਰੀਆ, ਇਹ ਤਕਰੀਬਨ 1990 'ਚ ਬਣਿਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਜਦੋਂ ਆਹ ਬਣਦਾ ਸੀ, ਜਾਨੂੰ ਸਾਡਾ 91 'ਚ ਕੈਨੇਡਾ ਦਾ ਵੀਜ਼ਾ ਮਿਲ ਗਿਆ, ਫਿਰ ਅਸੀਂ ਵਿੱਚੇ ਛੱਡ ਕੇ ਚਲੇ ਗਏ।
ਤੇ ਹੁਣ ਜਿਹੜੇ ਪੰਜਾਬੀ ਆਪਣੇ ਨੌਜਵਾਨ ਨੇ, ਉਹਨਾਂ ਨੂੰ ਕੀ ਕਹੋਗੇ ਵੀ ਆਪਣੀ ਤਰੱਕੀ ਦਾ ਰਾਜ਼ ਜਾਂ ਉਹਨਾਂ ਦੇ ਵਾਸਤੇ ਕੀ ਗੁਰਮੰਤਰ ਹੈ?
ਗੁਰਮੰਤਰ ਤਾਂ ਇਹੀ ਹੈ ਜੀ, ਮੈਂ ਤਾਂ ਇਹੀ ਕਹੂੰਗਾ ਵੀ ਪੰਜਾਬ ਦੇ ਨੌਜਵਾਨਾਂ ਨੂੰ ਵੀ ਨਸ਼ੇ ਤੋਂ ਬਚਾ ਰੱਖਣ ਆਪਣਾ, ਪੜ੍ਹਾਈ ਕਰਨ, ਮਿਹਨਤ ਕਰਨ ਤੇ ਜੇ ਬਾਹਰ ਜਾਣਾ ਹੋਵੇ, ਜਿੱਦਾਂ ਪਹਿਲਾਂ ਦੱਸਿਆ ਵੀ ਲੀਗਲ ਤਰੀਕੇ ਨਾਲ ਜਾਣ, ਪੜ੍ਹਾਈ ਕਰਕੇ ਜਾਂ ਵਿਆਹ ਕਰਾ ਕੇ ਜਾਂ ਫੈਮਿਲੀ ਤੋਂ ਸਪਾਂਸਰਸ਼ਿਪ ਮੰਗਾ ਕੇ, ਜਿਹਨੂੰ ਆਪਾਂ ਕਹਿੰਦੇ ਡੌਂਕੀ ਲਾ ਕੇ ਜਾਂ ਬਾਰਡਰ ਟੱਪ ਕੇ, ਉਹ ਬਹੁਤ ਰਿਸਕੀ ਆ। ਤੁਸੀਂ ਸੁਣਿਆ ਵੀ ਹੋਣਾ ਪਹਿਲਾਂ ਕਈ ਬੰਦਿਆਂ ਦੇ ਪਤਾ ਹੀ ਨਹੀਂ ਲੱਗਦਾ ਕਿੱਥੇ ਚਲੇ ਗਏ, ਜਾਨਾਂ ਵੀ ਚਲੇ ਗਈਆਂ।
ਬਿਲਕੁਲ।
ਤੇ ਇੱਕੋ ਹੀ ਲਾਈਫ ਆ, ਇਹਨੂੰ ਬਚਾ ਕੇ ਰੱਖਣਾ ਚਾਹੀਦਾ। ਨੌਜਵਾਨਾਂ ਤੇ ਇਹੀ ਬੇਨਤੀ ਆ ਵੀ ਨਸ਼ੇ ਤੋਂ ਬਚੋ ਤੇ ਮਿਹਨਤ ਕਰੋ।
ਤਾਂ ਹੁਣ ਸਾਡੇ ਨਾਲ ਗੱਲਬਾਤ ਕੀਤੀ, ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਛੱਤ ਤੇ ਬਲਦ ਔਰ ਬਲਦ ਦੇ ਪਿੱਛੇ ਕਿਸਾਨ। ਔਰ ਵੀਰ ਜੀ ਦਾ ਕਹਿਣਾ ਇਹੀ ਹੈ ਵੀ ਕਿਸਾਨ ਉਹ ਰਹੇ ਨੇ, ਕਿਸਾਨੀ ਨਾਲ ਜੁੜੇ ਰਹੇ ਨੇ, ਫੈਮਿਲੀ ਦਾ ਪੇਸ਼ਾ ਇਹ ਰਿਹਾ ਔਰ ਉਹਨਾਂ ਨੇ ਤਰੱਕੀ ਵੀ ਐਸੇ ਕਿੱਤੇ ਤੋਂ ਅੱਗੇ ਜਾ ਕੇ ਕੀਤੀ ਹੈ ਤੇ ਅੱਜ ਉਹ ਕਾਮਯਾਬ ਨੇ। ਤੇ ਹੋਰ ਅਪਡੇਟ ਲਈ ਦੇਖਦੇ ਰਹੋ Khanna Breaking. ਧੰਨਵਾਦ, ਸਤਿ ਸ਼੍ਰੀ ਅਕਾਲ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।